ਅਮੋਲਕ ਹੈ, ਮੁੱਲ ਨਾ ਪਾਇਆ ਜਾਏ, ਮੁੱਲ ਨਾ ਪਾਇਆ ਜਾਏ, ਕਿਸੇ ਵਿਟੋ ਰਹੇ ਲੋਕ ਵਿਰਲਾਏ, ਐਸਾ ਸਤਿਗੁਰ ਜੇ ਮਿਲੈ। ਤਿਸਨੋ ਸਿਰ ਸੌਂਪੀਐ, ਵਿੱਚੋਂ ਆਪ
ਜਾਏ।
ਇਸ ਦੀ ਨਾ ਕੋਈ ਕੀਮਤ ਦੇ ਸਕਦਾ ਤੇ ਨਾ ਕੋਈ ਲੈ ਸਕਦਾ ਭਾਈ, ਇਹ ਅਮੋਲਕ ਵਸਤੂ ਹੈ। ਇਹਦੀ ਦਾਤ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਿਹਨੂੰ ਬਖਸ਼ੀ? ਇੱਕ ਨਿਮਾਣੇ ਜਿਹੇ ਸਿੱਖ ਨੂੰ, ਜਿਹੜਾ ਗੁਰੂ ਨਾਨਕ ਦਾ ਸੰਗੀ ਰਿਹਾ। ਇਤਿਹਾਸ ਗਵਾਹੀ ਭਰਦਾ ਹੈ ਕਿ ਪਹਿਲਾ ਗਵਈਆ ਤੇ ਪਹਿਲਾ ਸਰੋਤਾ, ਪ੍ਰਥਮ ਵਾਦਕ ਇਹ ਮਾਣ ਭਾਈ ਮਰਦਾਨੇ ਜੀ ਨੂੰ ਮਿਲਿਆ। ਗੁਰੂ ਨਾਨਕ ਸਾਹਿਬ ਨੂੰ ਬੇਨਤੀ ਕੀਤੀ ਮਰਦਾਨੇ ਨੇ, ਸੱਚੇ ਪਾਤਸ਼ਾਹ ਜੀ, ਬਾਬਾ ਤੁਹਾਡੇ ਨਾਲ ਜਵਾਨੀ ਲਾ ਦਿੱਤੀ, ਬੁਢੇਪਾ ਆ ਗਿਆ। ਪਹਿਲੀ ਵਾਰ ਜਦ ਮਿਲੇ ਸਾਂ, ਦਸ ਸਾਲ ਬੜੇ ਸਨ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਮਹਾਰਾਜ ਤੋਂ। ਉਸ ਵੇਲੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਗਿਆਰਾਂ ਸਾਲ ਦੇ ਸੀ, ਭਾਈ ਮਰਦਾਨਾ ਜੀ ਇੱਕੀ ਸਾਲ ਦੇ। ਤੇ ਜਦ ਦੇ ਗੁਰੂ ਨਾਨਕ ਮਹਾਰਾਜ ਦੇ ਦਰਸ਼ਨ ਕੀਤੇ ਹੈ ਨਾ, ਸਤਿਗੁਰੂ ਦੇ ਹੋ ਗਏ, ਕਿਉਂਕਿ ਗੁਰੂ ਨਾਨਕ ਨੇ ਐਸਾ ਉਪਦੇਸ਼ ਦੇ ਦਿੱਤਾ ਭਾਈ ਮਰਦਾਨੇ ਨੂੰ, ਨਾ ਸੀ ਮਰ ਜਾਣਾ। ਸਾਰੀ ਗੱਲ ਦੱਸੀ ਵੀ ਮੇਰੇ ਤੋਂ ਪਹਿਲਾਂ ਮੇਰੇ ਭਰਾ ਚੜ੍ਹਾਈ ਕਰ ਗਏ ਤੇ ਮੇਰੀ ਮਾਂ ਨੇ ਮੇਰਾ ਨਾਮ ਮਰਦਾਨਾ ਇਸ ਕਰਕੇ ਲਿਖਿਆ ਰੱਖਿਆ ਕਿ ਇਹਨੇ ਵੀ ਮਰ ਜਾਣਾ ਹੈ। ਤੇ ਗੁਰੂ ਸਾਹਿਬ ਕਹਿੰਦੇ, ਜੇ ਮਰਦਾਨਾ ਸੂਰਮਾ ਬਣਨਾ ਤਾਂ ਫਿਰ ਕੀ ਰਤਨ ਰਬਾਬ ਗਲਾ ਤੇਰਾ ਸੁਰੀਲਾ ਤੇ ਰਬਾਬ ਦਰਗਾਹੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਨਾ ਭਾਈ ਮਰਦਾਨੇ ਨੂੰ ਦੇ ਦਿੱਤੀ। ਤੇ ਜਦੋਂ ਮੁਖ ਤੋਂ ਬਾਣੀ ਉਚਾਰਦੇ ਨਾ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ, ਸੁਣਨ ਵਾਲਾ ਪਹਿਲਾ ਕੌਣ ਸੀ? ਭਾਈ ਮਰਦਾਨਾ। ਇਸੇ ਕਰਕੇ ਪ੍ਰਥਮ ਸਰੋਤਾ, ਪ੍ਰਥਮ ਵਾਦਕ, ਪ੍ਰਥਮ ਗਵਈਆ। ਗੁਰੂ ਨਾਨਕ ਸਾਹਿਬ ਮਹਾਰਾਜ ਬਾਣੀ ਜਦੋਂ ਉਚਾਰਦੇ ਕਹਿੰਦੇ, ਮਰਦਾਨਿਆ ਰਬਾਬ ਵਜਾ ਭਾਈ, ਬਾਣੀ ਆਈ ਹੈ। ਤੇ ਆਖਿਆ ਮਰਦਾਨੇ ਨੇ ਗੁਰੂ ਨਾਨਕ ਸਾਹਿਬ ਨੂੰ, ਸੱਚੇ ਪਾਤਸ਼ਾਹ ਜੀ, ਮੈਨੂੰ ਕੀ ਦਵੋਗੇ? ਮੈਂ ਤੁਹਾਡੇ ਨਾਲ ਜਵਾਨੀ ਲਾਈ ਹੈ, ਕਦੇ ਜੰਗਲਾਂ ਵਿੱਚ, ਕਦੇ ਪਹਾੜਾਂ ਦੇ ਵਿੱਚ। ਗੁਰੂ ਨਾਨਕ ਸਾਹਿਬ ਕਹਿੰਦੇ, ਮਰਦਾਨਿਆ ਬੜਾ ਕੁਝ ਵੰਡਿਆ ਸੁਲਤਾਨਪੁਰ ਲੋਧੀ ਮੋਦੀ ਖਾਨੇ ਵਿੱਚ। ਤੇਰਾ ਤੇਰਾ ਉੱਥੇ ਅੱਖਰਾਂ ਵਾਲਾ ਤੇਰਾ ਨਹੀਂ, ਇਹ ਵਾਹਿਗੁਰੂ ਸਭ ਤੇਰਾ। ਕਿਸੇ ਨੇ ਅੰਨ ਮੰਗਿਆ, ਅੰਨ ਦੇ ਦਿੱਤਾ, ਕਿਸੇ ਨੇ ਵਸਤਰ ਮੰਗੇ, ਵਸਤਰ ਦੇ ਦਿੱਤੇ, ਕਿਸੇ ਨੇ ਮਾਇਆ ਮੰਗੀ, ਮਾਇਆ ਦੇ ਦਿੱਤੀ। ਭਾਈ ਮਰਦਾਨਿਆ, ਜਿਹੜੀ ਤੈਨੂੰ ਵਸਤੂ ਦੇਣ ਲੱਗਿਆ ਉਹ ਅੱਜ ਤੱਕ ਕਿਸੇ ਨੂੰ ਦਿੱਤੀ ਹੋਈ ਨਹੀਂ। ਅਸੀਂ ਸੱਚਖੰਡ ਦੇ ਵਿੱਚੋਂ ਕੀਰਤਨ ਲੈ ਕੇ ਆਏ ਹਾਂ, ਉਹ ਤੇਰੀ ਝੋਲੀ ਪਾਉਣ ਲੱਗੇ ਹਾਂ। ਵੈਰਾਗ ਵਿੱਚ ਆਇਆ ਭਾਈ ਮਰਦਾਨਾ, ਆਖਦਾ ਬਾਬਾ ਸ਼ਬਦ ਤਾਂ ਬਹੁਤ ਵੱਡਾ ਭਾਈ, ਪਰ ਸਮਾਂ ਆਪਾਂ ਮਹਾਂਪੁਰਖਾਂ ਤੋਂ ਲਾਹੇ ਲੈਣੇ ਆ। ਰੱਬ ਦੇ ਪਿਆਰਿਆਂ ਦੀ ਕਿਆ ਬਾਤ ਕਹੀਏ ਭਾਈ, ਜੋ ਕਰ ਕਰ ਸੁਣਾਵੈ ਹਰ ਨਾਮ ਕੀ, ਸੋ ਲਗੈ ਗੁਰਸਿੱਖਾ
ਮਨ ਮਿੱਠਾ।
ਉਹਨਾਂ ਦੀ ਰਸਨਾ ਤੇ ਵਾਹਿਗੁਰੂ ਪ੍ਰਮਾਤਮਾ ਆਪ ਵਸਦਾ ਹੈ। ਰਾਗ ਵਿੱਚ ਆਇਆ ਮਰਦਾਨਾ, ਕਹਿੰਦਾ ਬਾਬਾ ਤੇਰੇ ਵਿੱਚ ਮੇਰੇ ਵਿੱਚ ਬਹੁਤਾ ਅੰਤਰ ਨਹੀਂ। ਗੁਰੂ ਨਾਨਕ ਸਾਹਿਬ ਕਹਿੰਦੇ ਮਰਦਾਨਿਆ ਇੱਕ ਗੱਲ ਆਖੀਏ ਤੈਨੂੰ, ਆ ਵਿੱਚੋਂ ਬਹੁਤਾ ਲਫ਼ਜ਼ ਕੱਢ ਦੇ, ਇਹ ਕਹਿ ਕਿ ਤੇਰੇ ਵਿੱਚ ਮੇਰੇ ਵਿੱਚ ਅੰਤਰ ਨਹੀਂ। ਇਹ ਹੈ ਗੁਰੂ ਕਿ ਆਪਣੇ ਵਰਗਾ ਹੀ ਬਣਾ ਲੈਂਦਾ ਗੁਰੂ ਆਪਣੇ ਸੇਵਕਾਂ ਨੂੰ। ਹਰ ਕਾ ਸੇਵਕ ਸੋ ਹਰ ਜਿਹਾ ਭੇਦ ਨਾ ਜਾਣੋ ਇਸੇ ਕਰਕੇ ਕੋਈ ਕਵੀ ਕਹਿੰਦਾ, ਕਹਿੰਦੇ ਨਾ ਗੁਰੂ ਨਾਨਕ ਦੇਵ ਮਹਾਰਾਜ ਵਰਗਾ ਕੋਈ ਆਇਆ ਤੇ ਨਾਲ ਜਿਹੜੇ ਗੁਰੂ ਨਾਨਕ ਸਾਹਿਬ ਜੀਆਂ ਦੇ ਨਾਲ ਭਾਈ ਮਰਦਾਨਾ ਤੇ ਬਾਲਾ ਜੀ ਸੀ ਨਾ, ਉਹਨਾਂ ਵਰਗਾ ਵੀ ਕੋਈ ਨਹੀਂ ਆਇਆ।
ਮਾਨਸ ਦੇਹਾ।
ਅਸੀਂ ਵੀ ਦੋਸਤ ਬਣਾਈਦੇ ਆ, ਮਿੱਤਰ ਬਣਾਈਦੇ ਆ, ਸਾਥੀ ਬਣਾਈਦੇ ਆ। ਆ ਸਵਾਰਥਵਾਦੀ ਯੁੱਗ ਦੇ ਵਿੱਚ ਹਰ ਇੱਕ ਆਪਣੇ ਮਤਲਬ ਦੇ ਲਈ, ਪਰ ਕਹਿੰਦੇ ਜਿਹੜੀ ਸੱਚੀ ਮਿੱਤਰਤਾ ਭਾਈ ਮਰਦਾਨੇ ਤੇ ਬਾਲੇ ਨੇ ਬਾਬੇ ਨਾਨਕ ਨਾਲ ਨਿਭਾਈ ਆ ਨਾ ਗੁਰੂ, ਤੇ ਕੋ ਕਵੀ ਲਿਖਦਾ, ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ, ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ। ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ। ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ। ਬਾਲੇ ਤੇ ਮਰਦਾਨੇ ਵਰਗਾ ਸਾਥੀ ਕੋਈ ਨਾ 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 ਹੋਣਾ। ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ ਜੀ। ਗੁਰੂ ਨਾਨਕ ਨੂਰ ਇਲਾਹੀ ਵਰਗਾ ਹੋਰ ਨਾ ਕੋਈ ਹੋਣਾ। ਗੁਰੂ ਨਾਨਕ ਨੂਰ ਇਲਾਹੀ ਵਰਗਾ।
ਜੋਤ ਰੂਪ ਹਰਿ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ ਤਤ ਸਿਉ ਤਤ ਮਿਲਾਇਓ।